ਭਾਈ ਜੀ, ਕਿਸੇ ਦਾ ਮਾੜਾ ਵੀ ਨਹੀਂ।
ਤਿੰਨ ਪੁੱਤ ਸੀ ਮਾਂ ਦੇ, ਤਿੰਨ ਪੁੱਤ ਚਲੇ ਗਏ ਦੁਨੀਆ ਤੋਂ।
ਭਾਈ ਜੀ, ਤੁਸੀਂ ਮੇਰੇ ਸਾਰਾ ਕੁਛ, ਮੇਰਾ ਕੋਈ ਨਹੀਂ।
ਮੈਂ ਤੇਰਾ ਪੁੱਤ ਆ ਮਾਂ, ਹੈਂ? ਐਂ ਕਾਹਤੋਂ ਕਹਿੰਦੇ ਤੇਰਾ ਕੋਈ ਨਹੀਂ, ਅਸੀਂ ਸਾਰੇ ਤੇਰੇ ਪੁੱਤ ਆ ਮਾਂ, ਹਨਾ?
ਇਹ ਲੈਟਰਾਂ ਲੱਗ ਜਾਂਦੀਆਂ ਸਵੇਰ ਦੀਆਂ, ਲੈਟਰੀਆਂ ਕਰਦੀਆਂ ਆ।
ਆਪਾਂ ਤਾਂ ਮਾਂ ਜੋ ਕਰ ਸਕਦੇ ਹਾਂ ਕਰ ਰਹੇ ਹਾਂ ਨਾ, ਆਪਣੇ ਵੱਲੋਂ ਤਾਂ ਪੂਰੀ ਵਾਹ ਲਾਉਂਦੇ ਹਾਂ ਮਾਂ। ਮਾਂ ਸਤਿ ਸ੍ਰੀ ਅਕਾਲ। ਨਾ ਮਾਂ ਰੋਇਆ ਨਾ ਕਰ, ਨਾ ਮਾਂ ਰੋਇਆ ਨਾ ਕਰ, ਰੋਇਆ ਨਾ ਕਰ।
ਮੈਂ ਭਾਈ ਜੀ, ਮੈਂ ਤਾਂ ਸਰੀਰ ਵੀ ਜਾਂਦਾ ਨਹੀਂ, ਸਰੀਰ ਵੀ ਗਿਆ ਉਹ,
ਕੀ ਮਾਂ?
ਸਰੀਰ ਵੀ ਕੰਮ ਦਾ ਨਹੀਂ ਰਿਹਾ, ਲੱਤਾਂ ਵੀ ਨਹੀਂ ਚੱਲਦੀਆਂ ਤੇ ਇਹ ਲੈਟਰਾਂ ਲੱਗ ਜਾਂਦੀਆਂ ਸਵੇਰ ਦੀਆਂ, ਲੈਟਰੀਆਂ ਕਰਦੀਆਂ ਆ ਤੇ ਲੈਟਰੀਨਾਂ ਕਰਦੀਆਂ, ਅੱਖਾਂ ਤੋਂ ਦਿਸਣੋਂ ਹਟ ਗਿਆ।
ਸਰੀਰ ਕੰਮ ਦਾ ਨਹੀਂ ਰਿਹਾ, ਕੋਈ ਨਾ ਮਾਂ, ਆਪਾਂ ਤਾਂ ਮਾਂ ਜੋ ਕਰ ਸਕਦੇ ਹਾਂ ਕਰ ਰਹੇ ਹਾਂ ਨਾ, ਆਪਣੇ ਵੱਲੋਂ ਤਾਂ ਪੂਰੀ ਵਾਹ ਲਾਉਂਦੇ ਹਾਂ ਮਾਂ। ਹੂੰ
ਤੇ ਕੱਲ੍ਹ ਕਰਾ ਕੇ ਆਏ ਸੀ, ਮੈਂ ਕਿਹਾ ਬਹਿ ਜਾਓ, ਬਹਿ ਜਾਓ, ਬੈਠੋ।
ਹੂੰ ਹੂੰ
ਭਾਈ ਜੀ, ਤੁਸੀਂ ਮੇਰੇ ਸਾਰਾ ਕੁਛ, ਮੇਰਾ ਕੋਈ ਨਹੀਂ।
ਮੈਂ ਤੇਰਾ ਪੁੱਤ ਆ ਮਾਂ, ਹੈਂ? ਐਂ ਕਾਹਤੋਂ ਕਹਿੰਦੇ ਤੇਰਾ ਕੋਈ ਨਹੀਂ, ਅਸੀਂ ਸਾਰੇ ਤੇਰੇ ਪੁੱਤ ਆ ਮਾਂ, ਹਨਾ? ਨਾ ਮੇਰੀ ਮਾਂ, ਨਾ ਮੇਰੀ ਮਾਂ, ਨਾ ਮੇਰੀ
ਉਹ ਕੁਦਰਤੀ ਵੱਡੇ ਡਾਕਟਰ ਆ ਗਏ ਤਾਂ ਉਹ ਦਵਾਈ ਲਿਖ ਕੇ ਗਏ, ਦਵਾਈ ਦਿੱਤੀ ਤਾਂ ਲੈਟਰੀਨਾਂ ਸਵੇਰ ਦੀਆਂ, ਮੈਂ ਕੁਛ ਨਹੀਂ ਖਾਧਾ ਸਵੇਰ,
ਮਾਂ। ਹਾਂ ਕੋਈ ਨਾ ਮਾਂ, ਕੋਈ ਨਾ, ਠੀਕ ਹੋ ਜਾਊਗਾ ਸਭ ਕੁਛ, ਕੋਈ ਨਾ, ਸਭ ਠੀਕ ਹੋ ਜਾਊਗਾ।
ਖਾਣ ਨੂੰ ਵੀ ਜੀਅ ਨਹੀਂ ਕਰਦਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਬਸ
ਮਾਤਾ ਜੀ ਦਾ ਨਾਂ ਸੱਤਿਆ ਵਾ।
ਇੰਨੀ ਕਿਰਪਾ ਕਰਿਓ ਮੇਰੇ ਤੇ ਵੀ ਮੈਨੂੰ ਉੱਧਰ ਨਾ ਭੇਜਿਓ, ਬਸ ਇੱਥੇ ਹੀ ਰਹਿਣਾ ਮੈਂ।
ਠੀਕ ਹੈ ਮਾਂ, ਠੀਕ ਹੈ। ਸੱਤਿਆ ਮਾਤਾ ਜੀ ਦੀ ਜ਼ਿੰਦਗੀ ਦੇ ਵਿੱਚ ਐਸੇ ਘਟਨਾਕ੍ਰਮ ਹੋਏ, ਐਸੇ ਦੁੱਖ। ਕਈ ਵਾਰੀ ਆਪਾਂ ਨੂੰ ਘਰ 'ਚ ਛੋਟਾ ਜਿਹਾ ਦੁੱਖ ਲੱਗਦਾ, ਆਪਾਂ ਕਹੀ ਜਾਂਦੇ ਰੱਬ ਨੂੰ ਤਾਨੇ ਮਿਹਣੇ ਮਾਰੀ ਜਾਂਦੇ, ਰੱਬਾ ਤੂੰ ਸਾਡੇ ਨਾਲ ਮਾੜਾ ਕੀਤਾ।
ਮੈਂ ਤਾਂ ਬਾਬਾ ਭਾਈ ਜੀ ਕਿਸੇ ਦਾ ਮਾੜਾ ਵੀ ਨਹੀਂ।
ਤਿੰਨ ਪੁੱਤ ਸੀ ਮਾਂ ਦੇ, ਤਿੰਨ ਪੁੱਤ ਚਲੇ ਗਏ ਦੁਨੀਆ ਤੋਂ। ਇੱਕ ਧੀ ਸੀ ਵਿਆਹੀ ਵਰੀ, ਬੜੇ ਚੰਗੀ ਵਧੀਆ ਵੈਲ ਸੈਟਲ। ਚਿੰਤਪੁਰਨੀ ਮਾਤਾ ਜੀ ਦੇ ਮੱਥਾ ਟੇਕਣ ਗਏ ਬੱਚਿਆਂ ਦੇ ਨਾਲ, ਭਗਦੜ ਮੱਚ ਗਈ ਉੱਥੇ ਨੈਣਾ ਦੇਵੀ।
ਨੈਣਾ ਦੇਵੀ
ਤੇ ਬੇਟਾ ਬੇਟੀ, ਮੰਨ ਲਓ ਮਾਤਾ ਦੀ ਦੋਹਤਾ ਤੇ ਦੋਹਤੀ ਤੇ ਇਹਨਾਂ ਦੀ ਬੇਟੀ, ਉੱਥੇ ਤਿੰਨੋਂ ਹੀ ਭਗਦੜ ਦੇ ਵਿੱਚ ਪੂਰੇ ਹੋ ਗਏ।
ਅੱਜ ਨੂੰ ਵਿਆਹੇ ਹੋਏ ਸੀ, ਅੱਜ ਨੂੰ ਵਿਆਹੇ ਹੋਣੇ ਸੀ।
ਹਾਂਜੀ, ਅੱਜ ਨੂੰ ਵਿਆਹ ਹੀ ਹੋਣੇ ਸੀ ਦੋਹਤਾ ਦੋਹਤੀ ਵੀ। ਉਸ ਤੋਂ ਬਾਅਦ ਤਿੰਨ ਪੁੱਤ ਸੀ, ਉਹ ਵੀ ਇਕੱਲੇ ਇਕੱਲੇ ਹੋ ਕੇ ਚਲੇ ਗਏ ਦੁਨੀਆ ਤੋਂ। ਫਿਰ ਸਿਰ ਦੇ ਸਾਈਂ ਦੇ ਨਾਲ ਆਪਦੀ ਜ਼ਿੰਦਗੀ ਕੱਟੀ ਜਾਂਦੀ ਸੀ ਛੱਤ ਥੱਲੇ ਕਿਵੇਂ ਨਾ ਕਿਵੇਂ।
ਕਦੀ ਮੈਂ ਭਾਈ ਜੀ ਮੈਂ ਸੋਚਿਆ ਨਹੀਂ ਸੀ ਕਹਿੰਦਾ ਅੱਗੇ
ਬਾਪੂ ਵੀ ਤੁਰ ਗਿਆ ਛੱਡ ਕੇ।
ਮਹੱਲੇ ਵਾਲਿਆਂ ਨੇ ਸਾਡੇ ਨਾਲ ਸੰਪਰਕ ਕੀਤਾ, ਉੱਥੋਂ ਅਸੀਂ ਮਾਂ ਨੂੰ ਸੱਤਿਆ ਨੂੰ ਲੈ ਕੇ ਆਏ ਲੁਧਿਆਣੇ ਤੋਂ।
ਇੰਨਾ ਕੁਛ ਨਹੀਂ ਸੀ ਸੋਚਿਆ ਵੀ ਮੇਰੇ ਹੱਥਾਂ ਵਿੱਚ ਹੋ ਜਾਣਗੇ। ਮੈਂ ਤਾਂ ਇਹੀ ਸੋਚਦੀ ਸੀ ਮੈਨੂੰ ਛੱਡ ਕੇ ਆਉਣਗੇ, ਮੈਂ ਕਦੀ ਨਹੀਂ ਸੀ ਸੋਚਿਆ।
ਕੋਈ ਨਾ ਮਾਂ, ਪਰ ਮਾਂ ਆਪਾਂ ਮਿਲਣਾ ਕਿਵੇਂ ਸੀ ਫਿਰ, ਹਨਾ?
ਹੁਣ ਵੀ ਮੈਂ ਬਾਈ ਜੀ ਪਰ ਹੁਣ ਤੁਸੀਂ ਇਹ ਪ੍ਰਾਰਥਨਾ ਕਰੋ ਭਗਵਾਨ ਮੂਹਰੇ, ਮੈਨੂੰ ਪਿੱਛਾ ਕਰੋ ਭਗਵਾਨ।
ਬਾਬਾ ਜੀ ਨੇ ਆਪਾਂ ਨੂੰ ਮਿਲਾਉਣਾ ਸੀ। ਐ ਨਾ ਕਹਿ ਮਾਂ, ਰੱਬ ਕਾਹਤੋਂ ਚੱਕ ਲੈ।
ਲੱਤਾਂ ਨਹੀਂ ਚੱਲਦੀਆਂ ਜਿਹੜੀਆਂ,
ਕੋਈ ਨਾ, ਜਿੰਨਾ ਮਾਂ ਸਮਾਂ ਲਿਖਿਆ ਨਾ ਓਨਾ ਪੂਰਾ ਕਰਨਾ ਆਪਾਂ, ਹਨਾ?
ਕੋਈ ਟਾਈਮ ਨਹੀਂ ਨਿਕਲਦਾ, ਕੁਛ ਖਾਣ ਨੂੰ ਲੈਟਰਾਂ ਲੱਗ ਜਾਂਦੀਆਂ।
ਕੋਈ ਨਾ ਮਾਂ, ਕੋਈ ਨਾ, ਬਾਬਾ ਠੀਕ ਕਰੂਗਾ, ਠੀਕ ਕਰੂਗਾ ਸੱਤਿਆ ਮਾਂ, ਠੀਕ ਕਰੂਗਾ।
ਬਾਕੀ ਤੁਸੀਂ ਮੇਰੇ ਤੇ ਇੰਨੀ ਕਿਰਪਾ ਮੈਨੂੰ ਉੱਧਰ ਉੱਧਰ ਨਹੀਂ ਭੇਜਣਾ ਬਸ, ਉੱਧਰ ਮੈਂ ਰਹਿ ਨਹੀਂ ਸਕਦੀ, ਉੱਧਰ ਤਾਂ ਮੈਂ।
ਸਮਾਂ ਸਮਾਂ ਸਮਰੱਥ ਆ ਮਾਂ, ਸਭ ਕੁਝ waheguru ਸੱਚੇ ਪਾਤਸ਼ਾਹ ਦੇ ਹੱਥ ਆ ਮਾਂ। ਤੇ ਅੱਜ ਸੱਤਿਆ ਮਾਂ ਦੀ ਸਿਹਤ ਵਾਸਤੇ ਤੁਸੀਂ ਸਾਰੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। waheguru ਜੀ ਕਾ ਖਾਲਸਾ।